ਲਓ ਜੀ ਦੋਸਤੋ, ਆਹ ਤੁਸੀਂ ਬੱਸ ਦੇਖ ਰਹੇ ਹੋ। ਦੇਖੋ, ਜੋ ਕੰਮ ਅੱਜ ਤੱਕ ਜਗ੍ਹਾ ਜਗ੍ਹਾ ਤੇ ਬੱਸ ਅੱਡੇ ਬਣਾਉਣ ਦਾ ਕੰਮ ਪੰਜਾਬ ਸਰਕਾਰ ਨਹੀਂ ਕਰ ਸਕੀ ਜਾਂ ਟਰਾਂਸਪੋਰਟ ਮਿਨਿਸਟਰ ਨਹੀਂ ਕਰ ਸਕੇ, ਆਹ ਤੁਸੀਂ ਬੱਸ ਦੇਖ ਸਕਦੇ ਹੋ, ਸਨੇਤ ਦੇ ਫਾਟਕਾਂ ਦੇ ਕੋਲ ਇਹ ਖੜ੍ਹੀ ਹੈ ਔਰ ਇੱਥੋਂ ਰੋਜ਼ ਸਵਾਰੀਆਂ ਭਰਦੀ ਹੈ ਔਰ ਰੋਜ਼ ਇੱਥੋਂ ਲੈ ਕੇ ਜਾਂਦੀ ਹੈ ਔਰ ਇਹਦੇ ਨਾਲ ਦੀਆਂ ਚਾਰ ਪੰਜ ਬੱਸਾਂ ਨੇ। ਆਹ ਬੱਸ ਤੁਸੀਂ ਦੇਖ ਲਓ। ਔਰ ਦੋਸਤੋ, ਇਹ ਬੱਸ ਸਰਕਾਰ ਤਾਂ ਨਹੀਂ ਇਹ ਕੰਮ ਕਰ ਸਕੀ, ਪਰ ਇਹ ਲੋਕਾਂ ਨੇ ਆਪਣੀ ਮਰਜ਼ੀ ਨਾਲ ਜਗ੍ਹਾ ਜਗ੍ਹਾ ਤੇ ਅੱਡੇ ਖੋਲ੍ਹ ਕੇ ਕਈ ਲੋਕਾਂ ਦਾ ਰੋਜ਼ਗਾਰ ਚਲਾਇਆ ਹੋਇਆ। ਇਹਨਾਂ ਨੇ ਜਗ੍ਹਾ ਜਗ੍ਹਾ ਆਟੋ ਇੱਥੇ ਆਉਂਦੇ ਆ, ਬੜੀ ਦੂਰੋਂ ਦੂਰੋਂ ਆਟੋ ਸਵਾਰੀਆਂ ਭਰਦੇ ਆ। ਦੇਖ ਸਕਦੇ ਹੋ ਤੁਸੀਂ, ਆਲੇ ਦੁਆਲੇ ਆਟੋ ਖੜ੍ਹੇ ਆ ਦੂਰ ਤੱਕ। ਉੱਪਰ ਦੇਖੋ, ਸਮਾਨ ਲੱਦਿਆ ਜਾ ਰਿਹਾ। ਦੋਸਤੋ, ਇਹ ਲੋਕ ਕਈ ਲੋਕਾਂ ਦੀ ਰੋਟੀ ਰੋਜ਼ੀ ਚਲਾ ਰਹੇ ਆ ਔਰ ਤੁਸੀਂ ਇਹਨੂੰ ਬਿਲਕੁਲ ਵੀ ਗੈਰ ਕਾਨੂੰਨੀ ਨਾ ਕਹੀਓ। ਇਹ ਗੈਰ ਕਾਨੂੰਨੀ ਨਹੀਂ ਹੈ ਵੀ ਇਹ ਸਿਰਫ ਲੋਕਾਂ ਦੀ ਰੋਜ਼ੀ ਰੋਟੀ ਚੱਲ ਰਹੀ। ਕਈ ਆਟੋ ਵਾਲਿਆਂ ਨੂੰ ਰੋਜ਼ਗਾਰ ਮਿਲਿਆ ਹੋਇਆ, ਕਈ ਲੋਕ ਇੱਥੇ ਇਹਦੇ ਥਰੂ ਆਪਣਾ ਕੋਈ ਦੋ ਨੰਬਰ ਦਾ ਮੋਟਰਸਾਈਕਲ ਜਾਂ ਕੋਈ ਹੋਰ ਚੀਜ਼ ਲਿਆ ਵੀ ਸਕਦੇ ਆ, ਲਿਜਾ ਵੀ ਸਕਦੇ ਆ। ਤੁਸੀਂ ਇੱਥੇ ਕੋਈ ਚੈਕਿੰਗ ਨਹੀਂ ਹੈ, ਕੋਈ ਟੋਲ ਨਹੀਂ ਹੈ, ਕੋਈ ਇਹ ਅੱਡਾ ਫੀਸ ਨਹੀਂ ਦਿੰਦੇ। ਔਰ ਕਿਉਂ? ਕਿਉਂਕਿ ਇਹ ਅੱਡਾ ਇਹਨਾਂ ਨੇ ਆਪ ਬਣਾਇਆ, ਇਹ ਸਰਕਾਰ ਨੇ ਨਹੀਂ ਬਣਾ ਕੇ ਦਿੱਤਾ। ਸਰਕਾਰ ਦਾ ਹੱਕ ਤਾਂ ਸੀਗਾ ਇਹਨਾਂ ਦੇ ਉੱਤੇ ਅੱਡਾ ਫੀਸ ਲੈਣ ਦਾ, ਜੇ ਸਰਕਾਰ ਬਣਾ ਕੇ ਦਿੰਦੀ। ਇਹ ਤਾਂ ਇਹਨਾਂ ਨੇ ਆਪ ਬਣਾਇਆ। ਔਰ ਇਦਾਂ ਦੇ ਅੱਡੇ ਲੁਧਿਆਣੇ ਦੇ ਵਿੱਚ ਕਈ ਜਗ੍ਹਾ ਚੱਲਦੇ ਆ, ਜਿਹੜੇ ਕਿ ਸਰਕਾਰ ਨੂੰ ਬਿਲਕੁਲ ਵੀ ਕੁਝ ਨਹੀਂ ਦਿੰਦੇ, ਉਹਨਾਂ ਦਾ ਬਣਦਾ ਹੀ ਨਹੀਂ ਦੇਣਾ। ਕਿਉਂ? ਕਿਉਂਕਿ ਉਹ ਆਪ ਚਲਾ ਰਹੇ ਆਪਣਾ ਅੱਡਾ। ਇਹ ਅੱਡਾ ਕਿਹਦੀ ਮਿਲੀ ਭੁਗਤ ਨਾਲ ਚੱਲ ਰਿਹਾ, ਕਿਹਦੀ ਮਰਜ਼ੀ ਨਾਲ ਚੱਲ ਰਿਹਾ, ਕਿਹਦੀ ਸਹਿਮਤ। ਇਹ ਇਹਨਾਂ ਨੇ ਬੋਰਡ ਜਿਹੜਾ ਲਾਇਆ ਹੋਇਆ, ਇਹਨਾਂ ਨੇ ਆਪਣੇ ਉੱਥੇ ਕੋਠੇ ਤੇ ਜਿਹੜਾ ਬੋਰਡ ਲਾਇਆ ਹੋਇਆ, ਉਹ ਇਹਨਾਂ ਨੇ ਲੁਧਿਆਣਾ ਤੋਂ ਮੀਆਂਗੰਜ ਦਾ ਲਾਇਆ ਹੋਇਆ। ਲੁਧਿਆਣਾ ਤੋਂ ਮੀਆਂਗੰਜ ਸਿੱਧੀਆਂ ਬੱਸਾਂ ਜਾਂਦੀਆਂ ਨੇ, ਤੁਸੀਂ ਵੀ ਇੱਥੇ ਜਾ ਸਕਦੇ ਹੋ ਔਰ ਇਹਦੇ ਵਿੱਚ ਤੁਹਾਡੇ ਨਾਲ ਕੋਈ ਮਤਲਬ ਧੱਕਾ ਨਹੀਂ ਹੋਊਗਾ। ਹਾਂ, ਤੁਹਾਨੂੰ ਉਤਾਰ ਕਿਤੇ ਵੀ ਦਿੱਤਾ ਜਾ ਸਕਦਾ। ਲੁਧਿਆਣਾ ਕ੍ਰਾਸ ਕਰਕੇ ਯੂਪੀ ਦੇ ਵਿੱਚ ਮੀਆਂਗੰਜ ਦੇ ਆਲੇ ਦੁਆਲੇ 20-50 ਕਿਲੋਮੀਟਰ ਉਰੇ ਪਰੇ ਲਾਇਆ ਜਾ ਸਕਦਾ। ਜੇ ਤੁਸੀਂ ਆਪਣਾ ਕੁਝ ਕਹੋਗੇ ਤਾਂ ਤੁਹਾਡੇ ਨਾਲ ਮਾਰ ਕੁਟਾਈ ਕੀਤੀ ਜਾ ਸਕਦੀ ਹੈ। ਬਾਕੀ ਇਹਨਾਂ ਦਾ ਦੇਖੋ, ਸਰਕਾਰ ਦਾ ਇਹਦੇ ਵਿੱਚ ਕੋਈ ਲੇਖਾ ਦੇਖਾ ਨਹੀਂ ਹੈ। ਸਰਕਾਰ ਨੂੰ ਬਿਲਕੁਲ ਨਹੀਂ ਤੁਸੀਂ ਦੋਸ਼ੀ ਠਹਿਰਾ ਸਕਦੇ। ਇਹ ਲੋਕਾਂ ਦੀ ਰੋਜ਼ੀ ਰੋਟੀ ਚਲਾ ਰਹੇ ਆ ਔਰ ਇੱਥੇ ਆਟੋਆਂ ਵਾਲਿਆਂ ਨੂੰ ਰੋਜ਼ਗਾਰ ਮਿਲਿਆ ਹੋਇਆ ਹੈ ਔਰ ਰਿਕਸ਼ਿਆਂ ਵਾਲਿਆਂ ਨੂੰ ਮਿਲਿਆ ਹੋਇਆ ਹੈ ਔਰ ਹੋਰ ਸਾਰਾ ਸਮਾਨ ਤੁਸੀਂ ਇੱਥੋਂ ਲਿਆ ਵੀ ਸਕਦੇ ਹੋ, ਲਿਜਾ ਵੀ ਸਕਦੇ ਹੋ। ਆਹ ਬੱਸ ਤੁਸੀਂ ਦੇਖ ਰਹੇ ਹੋ ਔਰ ਇਦਾਂ ਦੀਆਂ ਇੱਥੇ ਰੋਜ਼ ਖੜ੍ਹਦੀਆਂ ਨੇ। ਜੇ ਤੁਸੀਂ ਏਰੀਆ ਪੁੱਛਦੇ ਹੋ ਤੇ ਥਾਣਾ ਦੁੱਗਰੀ ਦਾ ਏਰੀਆ ਆ, ਭਗਤ ਸਿੰਘ ਚੌਂਕੀ ਦਾ, ASI Balvir Singh incharge ਹੈ ਇੱਥੋਂ ਦੇ ਔਰ ਉਹਨਾਂ ਦਾ ਏਰੀਆ ਦੇ ਵਿੱਚ ਇਹ ਬੱਸ ਇਸ ਵੇਲੇ ਖੜ੍ਹੀ ਹੈ, ਸ਼ਾਮ ਨਗਰ ਫਾਟਕਾਂ ਦੇ ਇੱਧਰਲੇ ਪਾਸੇ।
ਦੋਸਤੋ, ਤੁਸੀਂ ਵੀ ਇਸ ਬੱਸ ਦਾ ਪੂਰਾ ਫਾਇਦਾ ਉਠਾ ਸਕਦੇ ਹੋ। ਤੁਹਾਨੂੰ ਕੋਈ ਚੀਜ਼ ਲਿਜਾਣੀ ਹੈ ਜਿਹੜੀ ਤੁਸੀਂ ਕਹੋਗੇ ਵੀ ਸ਼ਾਇਦ ਸਾਨੂੰ ਕੋਈ ਪੁੱਛ ਪੜਤਾਲ ਨਾ ਹੋਵੇ, ਕੋਈ ਵੀ ਚੀਜ਼ ਤੁਸੀਂ ਜਿਹਦੇ ਤੇ ਤੁਹਾਨੂੰ ਡਰ ਹੋਵੇ ਕਿ ਇਹ ਸਾਨੂੰ ਕੁਝ ਪੁੱਛਿਆ ਜਾ ਸਕਦਾ, ਅਸੀਂ ਇਹਦੇ ਬਾਰੇ ਕੀ ਜਵਾਬ ਦੇਵਾਂਗੇ, ਬਿੱਲ ਹੈਗਾ ਜਾਂ ਨਹੀਂ ਹੈਗਾ, ਉਹ ਚੀਜ਼ ਤੁਸੀਂ ਇਸ ਬੱਸ ਦੇ ਵਿੱਚ ਆਰਾਮ ਨਾਲ ਲਿਜਾ ਸਕਦੇ ਹੋ। ਔਰ ਕਈ ਲੋਕਾਂ ਦਾ ਰੁਜ਼ਗਾਰ ਚੱਲਦਾ ਇਹਦੇ ਨਾਲ। ਇੱਥੇ ਦੇਖੋ ਤੁਸੀਂ, ਆਟੋ ਖੜ੍ਹੇ ਆ ਨਾ, ਤਿੰਨ ਚਾਰ ਉਹ ਪਰੇ ਖੜ੍ਹੇ ਆ, ਤਿੰਨ ਚਾਰ ਆਹ ਖੜ੍ਹੇ ਆ, ਹਨਾ। ਇਹ ਸਾਰੇ ਸਵਾਰੀਆਂ ਲੈ ਕੇ ਆਉਂਦੇ ਆ ਔਰ ਇੱਥੇ ਏਜੰਟ ਰੱਖੇ ਹੋਏ ਆ, ਉਹ ਏਜੰਟ ਵੀ 100 ਰੁਪਈਆ ਸਵਾਰੀ ਲੈਂਦੇ ਆ। ਜਿਹੜੇ ਇੱਥੇ ਆਲੇ ਦੁਆਲੇ ਦੇ ਲੋਕ ਨੇ, ਉਹ ਏਜੰਟਗਿਰੀ ਕਰਦੇ ਆ। ਮਤਲਬ ਕਾਫੀ ਲੋਕਾਂ ਦੀ ਰੋਜ਼ੀ ਰੋਟੀ ਚੱਲ ਰਹੀ ਹੈ। ਤੁਸੀਂ ਵੀ ਇੱਥੇ ਆ ਕੇ ਇਹਦੇ ਥਰੂ, ਇਸ ਬੱਸ ਦੇ ਥਰੂ ਕਿਤੇ ਵੀ ਆ ਜਾ ਸਕਦੇ ਹੋ। ਇਹ ਬੱਸ ਕੱਲ੍ਹ ਨੂੰ ਆਊਗੀ, ਇਹਦੀ ਜਗ੍ਹਾ ਤੇ ਨਵੀਂ ਹੋਊਗੀ। ਮੈਂ ਇਦਾਂ ਕਰਕੇ ਇੱਕ ਚਲੀ ਜਾਂਦੀ ਹੈ, ਇੱਕ ਆ ਜਾਂਦੀ ਹੈ, ਇੱਕ ਚਲੀ ਜਾਂਦੀ ਹੈ, ਇੱਕ ਆ ਜਾਂਦੀ ਹੈ। ਦੋਸਤੋ, ਔਰ ਸਰਕਾਰ ਦੇ ਕਿਸੇ ਵੀ ਉੱਚ ਅਧਿਕਾਰੀ ਦਾ, ਚਾਹੇ ਉਹ RTA ਹੈ, ਚਾਹੇ ਉਹ ਜਨਰਲ ਮੈਨੇਜਰ ਹੈ ਨਵਰਾਜ ਬਾਤਿਸ਼, ਚਾਹੇ ਕੋਈ ਹੋਰ ਹੈ, ਕਿਸੇ ਦਾ ਵੀ ਇਸ ਬੱਸ ਦੇ ਉੱਤੇ ਕੋਈ ਅਧਿਕਾਰ ਨਹੀਂ ਹੈ, ਕੋਈ ਹੱਕ ਨਹੀਂ ਹੈ। ਕਿਉਂ? ਕਿਉਂਕਿ ਉਹਨਾਂ ਨੇ ਬੱਸ ਅੱਡਾ ਨਹੀਂ ਬਣਾਇਆ, ਸਰਕਾਰ ਨੇ ਨਹੀਂ ਬਣਾਇਆ। ਇਹ ਬੱਸ ਅੱਡਾ ਤਾਂ ਸਿਰਫ, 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 ਸਿਰਫ ਸਨੇਤ ਪਿੰਡ ਦੇ ਕੋਲ ਆਪਣੀ ਮਰਜ਼ੀ ਨਾਲ, ਆਪਣੀ ਸੁਵਿਧਾ ਦੇ ਹਿਸਾਬ ਨਾਲ, ਆਪਣੀ ਜੁੱਤੀ ਦੇ ਜ਼ੋਰ ਨਾਲ ਬਣਾਇਆ ਹੋਇਆ। ਤੁਸੀਂ ਵੀ ਇਸ ਬੱਸ ਅੱਡੇ ਦਾ ਪੂਰਾ ਫਾਇਦਾ ਉਠਾ ਸਕਦੇ ਹੋ। ਵੇਲੇ ਕੁਵੇਲੇ ਜਾਣਾ ਹੋਵੇ, ਕੋਈ ਇੱਧਰ ਉੱਧਰ ਕੋਈ ਚੀਜ਼ ਲਿਜਾਣੀ ਹੋਵੇ ਜਿਹਦੇ ਤੇ ਓਬਜੈਕਸ਼ਨ ਹੋਵੇ, ਤੁਹਾਨੂੰ ਡਰ ਹੋਵੇ ਵੀ ਇਹ ਤੇ ਓਬਜੈਕਸ਼ਨ ਹੋ ਸਕਦਾ ਹੈ, ਇਹ ਤੁਸੀਂ ਲਿਜਾ ਸਕਦੇ ਹੋ। ਮੈਂ ਤੁਹਾਡੀ ਨੌਲੇਜ ਵਿੱਚ ਲਿਆਇਆ ਤਾਂ ਕਿ ਤੁਸੀਂ ਇਹਦਾ ਫਾਇਦਾ ਉਠਾ ਸਕੋ। ਧੰਨਵਾਦ। ਆਹ ਦੇਖੋ, ਅੱਜ ਮਿੰਨੀ ਬੱਸ ਆਈ ਹੋਈ ਹੈ ਸ਼ਾਮ ਨਗਰ ਦੇ ਫਾਟਕਾਂ ਕੋਲ, ਥਾਣਾ ਦੁੱਗਰੀ ਦਾ ਏਰੀਆ ਔਰ ਭਗਤ ਸਿੰਘ ਚੌਂਕੀ। ਔਰ ਦੇਖੋ ਤੁਸੀਂ, ਛੋਟੀ ਬੱਸ, ਇਹ ਵੀ ਯੂਪੀ ਔਰ ਬਿਹਾਰ ਜਾਊਗੀ। ਪਬਲਿਕ ਤੁਸੀਂ ਦੇਖ ਲਓ ਕਿੰਨੀ ਖੜ੍ਹੀ ਹੈ। ਇਹ ਹੈ ਨਵੇਂ ਬੱਸ ਅੱਡੇ ਬਣੇ ਹੋਏ, ਜਿਹੜੇ ਕਿ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਬਣੇ ਹੋਏ ਆ। ਔਰ ਇਹ ਲੋਕ ਕਿੰਨੇ ਲੋਕਾਂ ਦੀ ਰੋਜ਼ੀ ਰੋਟੀ ਚਲਾ ਰਹੇ ਆ। ਦੇਖੋ, ਰੋਜ਼ ਇੱਥੇ ਡਿਊਟੀ ਲੱਗਦੀ ਹੈ ਇਹਨਾਂ ਦੀ। ਅੱਜ ਆ ਟੂਰਿਸਟ ਬੱਸ ਦੇਖੋ, ਉੱਪਰ ਲਿਖਿਆ ਹੋਇਆ, ਪੀਲੇ ਰੰਗ ਦੀ ਹੈ। ਕੱਲ੍ਹ ਮੈਂ ਤੁਹਾਨੂੰ ਬੱਸ ਹੋਰ ਦਿਖਾਈ ਸੀ, ਅੱਜ ਹੋਰ ਦਿਖਾ ਰਿਹਾ। ਦੋਸਤੋ, ਇਹ ਸਾਰੀਆਂ ਬੱਸਾਂ ਯੂਪੀ ਤੋਂ ਬਿਹਾਰ ਜਾਂਦੀਆਂ। ਤੁਸੀਂ ਕੁਝ ਵੀ ਲਿਆ ਸਕਦੇ ਹੋ, ਕੁਝ ਵੀ ਲਿਜਾ ਸਕਦੇ ਹੋ ਇਹਦੇ ਵਿੱਚ। ਕੋਈ ਖਤਰਾ ਨਹੀਂ, ਕੋਈ ਡਰ ਨਹੀਂ, ਕੋਈ ਭੈ ਨਹੀਂ, ਕੋਈ ਚੈਕਿੰਗ ਨਹੀਂ। ਉਹ ਦੇਖੋ, ਉੱਪਰ ਤੋਂ ਥੱਲੇ ਤੱਕ ਸਾਰੇ ਭਰਦੇ ਪਏ ਆ। ਇਹ ਦੇਖੋ, ਇਹ ਦੇਖ ਲਓ ਬੱਸ, ਛੋਟੀ ਜਿਹੀ ਬੱਸ ਹੈ, ਸਕੂਲ ਵਾਲੀ ਬੱਸ ਹੈ ਨਾਲ, ਸਕੂਲ ਟੂਰਿਸਟ ਬੱਸ ਲਿਖਿਆ, ਛੋਟੀ ਜਿਹੀ ਹੈ। ਆਹ ਦੇਖੋ।